ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਜਿਵੇਂ ਕਿ ਬਹੁਤ ਸਾਰੇ ਵੀਰਾਂ ਦਾ ਮੈਸੇਜ ਆਉਂਦਾ ਹੈ ਕਿ ਅਸੀਂ ਸਰਕਾਰੀ ਸਕੀਮਾਂ ਬਾਰੇ ਕਿਵੇਂ ਪਤਾ ਕਰ ਸਕਦੇ ਹਾਂ, ਸਰਕਾਰੀ ਸਕੀਮਾਂ ਦਾ ਸਾਨੂੰ ਪਤਾ ਨਹੀਂ ਲੱਗਦਾ ਕਿਹੜੀ ਚੱਲ ਰਹੀ ਹੈ, ਕਿਹੜੀ ਲਈ ਅਸੀਂ ਐਲੀਜੀਬਲ ਹਾਂ, ਕਿਹੜੀ ਦਾ ਅਸੀਂ ਫਾਰਮ ਜਿਹੜਾ ਭਰ ਸਕਦੇ ਹਾਂ ਜਾਂ ਨਹੀਂ। ਸੋ ਦੋਸਤੋ, ਵੀਡੀਓ ਪੂਰੀ ਦੇਖਣਾ, ਅੱਜ ਪੂਰੀ ਵਧੀਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਸੀਂ ਕਿਵੇਂ ਆਪਣੀ ਸਰਕਾਰੀ ਸਕੀਮ ਬਾਰੇ ਜਾਣ ਸਕੋਗੇ। ਇਸ ਤੋਂ ਪਹਿਲਾਂ ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਵੱਡੀ ਸਕੀਮ ਜਿਹੜੀ ਹੈ ਅੱਜ ਲੈ ਕੇ ਹਾਜ਼ਰ ਹੋਏ ਹਾਂ, ਵੱਡੀ ਅਪਡੇਟ ਸੌਰੀ ਜਿਹੜੀ ਲੈ ਕੇ ਹਾਜ਼ਰ ਹੋਏ ਹਾਂ। ਸਰਕਾਰੀ ਸਕੀਮਾਂ ਨੂੰ ਲੱਭਣਾ ਹੁਣ ਔਖਾ ਨਹੀਂ ਰਿਹਾ, ਸਿੰਗਲ ਪੋਰਟਲ ਨਾਲ ਵੀ ਆਸਾਨ ਹੋਇਆ ਜਨ ਜਨ ਦਾ ਕੰਮ। ਕੇਂਦਰ ਤੇ ਰਾਜ ਸਰਕਾਰਾਂ ਦੇਸ਼ ਦੇ ਨਾਗਰਿਕਾਂ ਲਈ ਕਈ ਯੋਜਨਾਵਾਂ ਦਾ ਐਲਾਨ ਕਰਦੀਆਂ ਨੇ। ਹਾਲਾਂਕਿ ਹਰ ਦੂਜੇ ਵਿਅਕਤੀ ਲਈ ਇਹਨਾਂ ਸਕੀਮਾਂ ਬਾਰੇ ਸਹੀ ਤੇ ਪੂਰੀ ਜਾਣਕਾਰੀ ਪ੍ਰਾਪਤ ਕਰਨਾ ਮੁਸ਼ਕਲ ਹੈ। ਗੂਗਲ ਤੇ ਕਿਸੇ ਵੀ ਸਕੀਮ ਨੂੰ ਸਰਚ ਕਰਨ ਦੇ ਨਾਲ ਨਾਲ ਕਈ ਤਰ੍ਹਾਂ ਦੀਆਂ ਵੈਬਸਾਈਟਾਂ ਸਕੀਮਾਂ ਬਾਰੇ ਜਾਣਕਾਰੀ ਦਿੰਦੀਆਂ ਨੇ, ਪਰ ਫਿਰ ਵੀ ਸਹੀ ਜਾਣਕਾਰੀ ਨੂੰ ਲੈ ਕੇ ਇੱਕ ਸਵਾਲ ਜਿਹੜਾ ਉਹ ਮਨ ਦੇ ਵਿੱਚ ਰਹਿੰਦਾ ਹੈ। ਜੇਕਰ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਤਾਂ ਇਹ ਲੇਖ ਤੁਹਾਡੇ ਲਈ ਲਾਭਦਾਇਕ ਜਾਣਕਾਰੀ ਦੇਣ ਵਾਲਾ ਹੈ। ਕੀ ਤੁਸੀਂ ਜਾਣਦੇ ਹੋ ਕਿ ਭਾਰਤ ਸਰਕਾਰ ਨਾਗਰਿਕਾਂ ਨੂੰ ਇਹਨਾਂ ਸਕੀਮਾਂ ਦੀ ਜਾਂਚ ਕਰਨ ਲਈ ਇੱਕ ਵਿਸ਼ੇਸ਼ ਸਹੂਲਤ ਪ੍ਰਦਾਨ ਕਰਦੀ ਹੈ? ਜੀ ਹਾਂ, ਤੁਸੀਂ ਇੱਕ ਹੀ ਪੋਰਟਲ ਤੋਂ ਕੇਂਦਰ ਤੇ ਰਾਜ ਸਰਕਾਰ ਦੁਆਰਾ ਚਲਾਈਆਂ ਜਾ ਰਹੀਆਂ ਸਕੀਮਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਹੁਣ ਤੁਸੀਂ ਪੁੱਛੋਗੇ ਕਿ ਕਿਹੜਾ ਪੋਰਟਲ ਜਿਹੜਾ ਸਾਡੇ ਲਈ ਲਾਭਦਾਇਕ ਰਹੇਗਾ। ਭਾਰਤ ਸਰਕਾਰ ਨੇ ਮਾਈ ਸਕੀਮ ਪੋਰਟਲ www.myscheme.gov.in ਦੀ ਸ਼ੁਰੂਆਤ ਕੀਤੀ ਹੈ, ਜੋ ਕੇਂਦਰ ਤੇ ਰਾਜ ਸਰਕਾਰ ਦੀਆਂ ਸਕੀਮਾਂ ਲਈ ਇੱਕ ਪਲੇਟਫਾਰਮ ਦਾ ਕੰਮ ਕਰਦਾ ਹੈ। ਵਰਤਮਾਨ ਦੇ ਵਿੱਚ ਇਸ ਪੋਰਟਲ ਤੋਂ 1470 ਤੋਂ ਵੱਧ ਸਕੀਮਾਂ ਸੂਚੀਬੱਧ ਹਨ। ਇਹਨਾਂ ਸਕੀਮਾਂ ਦੇ ਵਿੱਚ 500 ਤੋਂ ਵੱਧ ਕੇਂਦਰ ਸਰਕਾਰ ਦੀਆਂ ਸਕੀਮਾਂ ਤੇ 970 ਤੋਂ ਵੱਧ ਰਾਜ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਯੋਜਨਾਵਾਂ ਹਨ। ਮਾਈ ਸਕੀਮ ਪੋਰਟਲ ਦੇ ਫਾਇਦੇ ਕੀ ਹਨ? ਇਹ ਇੱਕ ਅੰਤਰਰਾਸ਼ਟਰੀ ਸੌਰੀ ਇੱਕ ਰਾਸ਼ਟਰੀ ਪਲੇਟਫਾਰਮ ਹੈ, ਜਿਸ ਨੂੰ ਸਰਕਾਰੀ ਸਕੀਮਾਂ ਨੂੰ ਲੱਭਣ ਲਈ ਇੱਕ ਸਟਾਪ ਹੱਲ ਵਜੋਂ ਲਿਆਂਦਾ ਗਿਆ ਹੈ। ਦੇਸ਼ ਦੇ ਨਾਗਰਿਕ ਇਸ ਪੋਰਟਲ ਤੇ ਸਰਕਾਰੀ ਯੋਜਨਾਵਾਂ ਦੀ ਜਾਂਚ ਕਰ ਸਕਦੇ ਨੇ। ਇੰਨਾ ਹੀ ਨਹੀਂ, ਤੁਹਾਡੇ ਲਈ ਕਿਹੜਾ ਪਲਾਨ ਸਹੀ ਹੈ, ਇਹ ਵੀ ਇਸ ਪੋਰਟਲ ਰਾਹੀਂ ਜਾਣਿਆ ਜਾ ਸਕਦਾ ਹੈ। ਮੇਰੀ ਸਕੀਮ ਪੋਰਟਲ, ਇਸ ਤਰ੍ਹਾਂ ਤੁਸੀਂ ਖੋਜ ਜਿਹੜਾ ਉਹ ਕਰ ਸਕਦੇ ਹੋ। ਤੁਸੀਂ ਮਾਈ ਸਕੀਮ ਪੋਰਟਲ ਤੇ ਫਾਈਂਡ ਸਕੀਮ ਆਫ you ਤੇ ਕਲਿੱਕ ਕਰਕੇ ਆਪਣੀ ਸਹੀ ਸਕੀਮਾਂ ਲੱਭ ਸਕਦੇ ਹੋ। ਇਸ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਲਿੰਗ, ਉਮਰ ਤੇ ਵਿਆਹੁਤਾ ਸਥਿਤੀ ਬਾਰੇ ਤੁਹਾਡੇ ਤੋਂ ਜਾਣਕਾਰੀ ਲਈ ਜਾਂਦੀ ਹੈ। ਇਸ ਤੋਂ ਬਾਅਦ ਰਾਜ ਦੀ ਜਾਣਕਾਰੀ ਦੇਣੀ ਹੋਵੇਗੀ। ਹੁਣ ਤੁਹਾਨੂੰ ਆਪਣੀ ਸ਼੍ਰੇਣੀ ਬਾਰੇ ਜਾਣਕਾਰੀ ਦੇਣੀ ਪਵੇਗੀ। ਹੁਣ ਜੇਕਰ ਤੁਸੀਂ ਵੱਖਰੇ ਤੌਰ ਤੇ ਸਮਰੱਥ ਹੋ ਤਾਂ ਤੁਹਾਨੂੰ ਹਾਂ ਜਾਂ ਨਾ ਦੇ ਵਿੱਚ ਇਹ ਜਾਣਕਾਰੀ ਦੇਣੀ ਪਵੇਗੀ। ਇਸ ਤੋਂ ਬਾਅਦ ਤੁਹਾਨੂੰ ਨੌਕਰੀ ਦੀ ਸਥਿਤੀ ਦਾ ਪਤਾ ਲੱਗ ਜਾਂਦਾ ਹੈ। ਹੁਣ ਤੁਹਾਨੂੰ ਆਪਣੀ ਨੌਕਰੀ ਦੇ ਖੇਤਰ ਬਾਰੇ ਜਾਣਕਾਰੀ ਦੇਣੀ ਪਵੇਗੀ। ਤੁਹਾਨੂੰ ਇਹ ਵੀ ਦੱਸਣਾ ਹੋਵੇਗਾ ਕਿ ਤੁਸੀਂ ਗਰੀਬੀ ਰੇਖਾ ਤੋਂ ਹੇਠਾਂ ਆਉਂਦੇ ਹੋ ਜਾਂ ਨਹੀਂ। ਪਰਿਵਾਰਕ ਆਮਦਨ ਭਰਨ ਤੋਂ ਬਾਅਦ ਤੁਸੀਂ ਫਾਰਮ ਜਮ੍ਹਾਂ ਕਰ ਸਕਦੇ ਹੋ। ਸਬਮਿਟ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣੀ ਸਕਰੀਨ ਤੇ ਤੁਹਾਡੇ ਲਈ ਚੁਣੀਆਂ ਗਈਆਂ ਸਕੀਮਾਂ ਦੀ ਸੂਚੀ ਦੇਖੋਗੇ। ਇਸ ਪੋਰਟਲ ਤੇ ਯੋਜਨਾ ਦੇ ਲਾਭਾਂ ਤੇ ਯੋਜਨਾ ਲਈ ਲੋੜੀਂਦੇ ਦਸਤਾਵੇਜ਼ਾਂ ਬਾਰੇ ਜਾਣਕਾਰੀ ਉਪਲਬਧ ਹੈ, ਨਾਲ ਹੀ ਅਪਲਾਈ ਕਰਨ ਦਾ ਤਰੀਕਾ ਵੀ ਦੱਸਿਆ ਗਿਆ ਹੈ। ਸੋ ਇਸ ਦਾ ਅਸੀਂ ਪ੍ਰੈਕਟੀਕਲ ਵੀ ਤੁਹਾਨੂੰ ਕਰਕੇ ਦਿਖਾਵਾਂਗੇ, ਤੁਸੀਂ ਸਕੀਮਾਂ ਜਿਹੜੀਆਂ ਕਿਵੇਂ ਲੱਭ ਸਕਦੇ ਹੋ। ਤੁਸੀਂ ਆਪਣੇ ਮੋਬਾਈਲ ਤੋਂ ਜਾਂ ਲੈਪਟਾਪ ਤੋਂ ਜਾਂ PC ਤੋਂ Google Chrome browser ਖੋਲ੍ਹ ਲੈਣਾ, ਉਹਦੇ ਵਿੱਚ ਲਿਖਣਾ ਹੈ myscheme.gov.in। ਇੰਨਾ ਲਿਖ ਕੇ ਤੁਸੀਂ ਇਹ ਸਰਚ ਕਰੋਗੇ। ਸਰਚ ਕਰਦੇ ਹੀ ਤੁਹਾਨੂੰ ਇਹ ਪੋਰਟਲ ਜਿਹੜਾ ਉਹ ਦਿਖਾਈ ਦੇਵੇਗਾ। ਇਸ ਤੋਂ ਬਾਅਦ ਤੁਸੀਂ ਫਾਈਂਡ ਸਕੀਮ ਫਾਰ you ਇਹਦੇ ਤੇ ਕਲਿੱਕ ਕਰਨਾ ਹੈ। ਇਹਦੇ ਦੇ ਵਿੱਚ ਤੁਸੀਂ ਦੱਸਣਾ ਹੈ ਕਿ ਤੁਸੀਂ ਮੇਲ ਹੋ ਜਾਂ ਫੀਮੇਲ ਹੋ, ਭਾਵ ਕਿ ਤੁਸੀਂ ਪੁਰਸ਼ਾਂ ਲਈ ਸਕੀਮ ਚਾਹੁੰਦੇ ਹੋ ਜਾਂ ਔਰਤਾਂ ਲਈ ਸਕੀਮ ਚਾਹੁੰਦੇ ਹੋ। ਅਸੀਂ ਮੇਲ ਤੇ ਕਲਿੱਕ ਕਰਾਂਗੇ ਤੇ ਇਸ ਤੋਂ ਬਾਅਦ ਅਸੀਂ ਆਪਣੀ ਉਮਰ ਜਿਹੜੀ ਹੈ ਉਹ ਚੁਣ ਲੈਣੀ ਹੈ। ਜਿਵੇਂ ਕਿ ਸਪੋਜ਼ ਕਰੋ ਅਸੀਂ 28 ਸਾਲ ਚੁਣ ਲਈ ਹੈ। ਤਾਂ ਇਸ ਤੋਂ ਬਾਅਦ ਜਿਹੜਾ ਇਹ ਪੁੱਛੇਗਾ ਤੁਹਾਡੀ ਸਟੇਟ ਕੀ ਹੈ। ਸਟੇਟ ਤੁਹਾਡੀ ਜਿਵੇਂ ਪੰਜਾਬ ਹੈ ਤੇ ਤੁਸੀਂ ਸ਼ਹਿਰੀ ਖੇਤਰ ਨਾਲ ਸੰਬੰਧਿਤ ਹੋ ਜਾਂ ਪੇਂਡੂ ਖੇਤਰ ਨਾਲ ਸੰਬੰਧਿਤ ਹੋ, ਤੁਸੀਂ ਤੇ ਰੂਰਲ ਜੇ ਪਿੰਡ 'ਚ ਰਹਿੰਦੇ ਹੋ, ਜੇ ਸ਼ਹਿਰ 'ਚ ਰਹਿੰਦੇ ਹੋ ਤਾਂ ਅਰਬਨ ਕਰ ਲੈਣਾ। ਉਸ ਤੋਂ ਬਾਅਦ ਨੈਕਸਟ ਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਹਾਨੂੰ ਇਹ ਕੈਟਾਗਰੀ ਪੁੱਛੇਗਾ, ਤੁਹਾਡੀ ਜਿਹੜੀ ਸਕੀਮ ਹੈ ਕਿਸ ਕੈਟਾਗਰੀ ਲਈ ਹੈ। ਜੇਕਰ ਤੁਸੀਂ ਜਨਰਲ 'ਚ ਆਉਂਦੇ ਹੋ ਤਾਂ ਜਨਰਲ ਕਲਿੱਕ ਕਰ ਲੈਣਾ ਹੈ। ਇਸ ਤੋਂ ਬਾਅਦ ਤੁਸੀਂ ਜਨਰਲ, ਜੇਕਰ ਜਨਰਲ ਕੈਟਾਗਰੀ 'ਚ ਆਉਂਦੇ ਹੋ, OBC 'ਚ ਆਉਂਦੇ ਹੋ ਤਾਂ OBC ਚੁਣ ਲੈਣੀ ਹੈ। ਜੇ ਪਾਰਟੀਕਲ ਵਲੰਟਰੀਬਲ ਟ੍ਰਾਈਬਲ ਗਰੁੱਪ 'ਚ ਆਉਂਦੇ ਹੋ ਤਾਂ ਇਹ ਚੁਣ ਲੈਣਾ, ਤੇ ਜੇ SC ਨਾਲ ਸੰਬੰਧਿਤ ਹੋ ਤਾਂ SC caste ਚੁਣ ਲੈਣੀ ਹੈ, ਜੇ ST ਨਾਲ ਸੰਬੰਧਿਤ ਹੋ ਤਾਂ ST ਚੁਣ ਲੈਣੀ ਹੈ। ਜਿਵੇਂ ਕਿ ਅਸੀਂ SC ਦੇ ਨਾਲ ਚੁਣ ਕੇ ਤੁਹਾਨੂੰ ਦਿਖਾ ਰਹੇ ਹਾਂ। ਨੈਕਸਟ ਤੇ ਕਲਿੱਕ ਕਰੋਗੇ, ਫਿਰ ਤੁਸੀਂ ਦੱਸੋਗੇ ਕਿ are you differently able, ਭਾਵ ਕਿ ਤੁਸੀਂ ਇਸ ਤੋਂ ਵੀ ਇਲਾਵਾ ਕੋਈ ਯੋਗਤਾ ਰੱਖਦੇ ਹੋ? ਜੇ ਹਾਂ ਤਾਂ ਯੈਸ। ਤਾਂ ਇਹਦੇ ਲਈ ਤੁਹਾਨੂੰ ਜਿਹੜੀ ਹੈ ਪਰਸੈਂਟੇਜ ਦੇਣੀ ਪਵੇਗੀ ਜੀ, ਕਿਵੇਂ ਕਿ ਤੁਸੀਂ ਡਿਸੇਬਲ ਹੋ ਤਾਂ ਕਿੰਨੇ ਪਰਸੈਂਟ ਹੋ, ਇਹ ਦੇਣਾ ਪਵੇਗਾ। ਅਸੀਂ ਨੋ ਤੇ ਕਲਿੱਕ ਕਰਾਂਗੇ। ਤੁਸੀਂ ਕਿਸੇ ਮਿਨੋਰਟੀ ਨਾਲ ਬਿਲੋਂਗ ਕਰਦੇ ਹੋ, ਨੋ ਤੇ ਕਲਿੱਕ ਕਰਾਂਗੇ ਤੇ ਨੈਕਸਟ ਤੇ ਜਾ ਕੇ ਫਿਰ ਤੁਹਾਨੂੰ ਇਹ ਪੁੱਛੇਗਾ ਕਿ ਤੁਸੀਂ ਸਟੂਡੈਂਟ ਹੋ? ਜੇ ਯੈਸ ਸਟੂਡੈਂਟ ਹੋ ਤਾਂ ਯੈਸ ਕਰਨਾ ਹੈ, ਨਹੀਂ ਤਾਂ ਨੋ ਕਰ ਦੇਣਾ ਹੈ। ਉਸ ਤੋਂ ਬਾਅਦ ਤੁਹਾਨੂੰ ਇਹ ਪੁੱਛੇਗਾ EMPLOYMENT status ਤੁਹਾਡਾ ਕੀ ਹੈ, ਤੁਸੀਂ ਮਤਲਬ ਕੰਮਕਾਰ ਕਰਦੇ ਹੋ ਜਾਂ ਅਨਇੰਪਲੋਇਡ ਹੋ। ਇਸ ਤੋਂ ਬਾਅਦ ਤੁਸੀਂ ਜੇਕਰ ਕੋਈ ਕਾਰੋਬਾਰ ਕਰਦੇ ਹੋ ਤਾਂ ਸੈਲਫ ਇੰਪਲੋਇਡ ਤੇ ਕਲਿੱਕ ਕਰ ਦੇਣਾ। ਇਸ ਤੋਂ ਬਾਅਦ ਤੁਸੀਂ ਇਹ ਦੱਸਣਾ ਇਹਨੂੰ ਕਿ ਤੁਸੀਂ BPL category 'ਚ ਹੋ ਜਾਂ ਨਹੀਂ। ਜੇ ਹੋ ਤਾਂ ਯੈਸ ਕਰ ਦੇਣਾ। ਫਿਰ ਇਹ ਤੁਹਾਨੂੰ ਜਿਹੜਾ ਅਗਲਾ ਡਿਸੀਜਨ ਲੈਣ ਲਈ ਪੁੱਛੇਗਾ, ਜੇ ਨਹੀਂ ਤਾਂ ਨੋ ਕਰ ਦੇਣਾ। ਤੇ ਐਨੂਅਲ ਇਨਕਮ ਤੁਸੀਂ ਇੱਥੇ ਦੇ ਦੇਣੀ ਹੈ, ਜਿਵੇਂ ਕਿ ਅਸੀਂ 2.5 ਲੱਖ ਰੁਪਇਆ ਅਸੀਂ ਐਨੂਅਲ ਇਨਕਮ ਦੇ ਰਹੇ ਹਾਂ। ਇਸ ਤੋਂ ਬਾਅਦ ਤੁਸੀਂ ਸਬਮਿਟ ਕਰੋਗੇ ਤੇ ਤੁਹਾਡੇ ਲਈ ਵੱਖ-ਵੱਖ ਸਕੀਮਾਂ ਦੀ ਇਹ ਸੂਚੀ ਜਿਹੜੀ ਹੈ ਉਹ ਤੁਹਾਡੇ ਲਈ ਨਜ਼ਰ ਆਏਗੀ ਤੁਹਾਨੂੰ। ਇਸ ਤਰ੍ਹਾਂ ਤੁਸੀਂ ਆਪਣੀ ਕੋਈ ਵੀ ਸਕੀਮ ਦੀ ਜਾਣਕਾਰੀ ਲੈਣੀ ਹੈ ਤਾਂ ਬਹੁਤ ਹੀ ਆਸਾਨੀ ਦੇ ਨਾਲ ਕੋਈ ਵੀ ਸਰਕਾਰੀ ਸਕੀਮ ਦੀ ਜਾਣਕਾਰੀ ਇੱਥੇ ਲੈ ਸਕਦੇ ਹੋ। ਜਿਵੇਂ ਕਿ ਅਲੱਗ-ਅਲੱਗ ਕੈਟਾਗਰੀ ਦੀਆਂ ਸਕੀਮਾਂ ਇੱਥੇ ਤੁਹਾਨੂੰ ਨਜ਼ਰ ਆਉਣਗੀਆਂ। ਮੌਲਾਨਾ ਅਬਦੁਲ ਕਲਾਮ ਟਰੋਫੀ ਸਕੀਮ ਹੈ, ਬਾਇਓਮੈਟ੍ਰਿਕ ਇਗਨੋਟੀ ਗ੍ਰਾਂਟ ਸਕੀਮ ਹੈ, ਜੂਨੀਅਰ ਰਿਸਰਚ ਫੈਲੋਸ਼ਿਪ ਹੈ ਤੇ ਇੱਥੇ ਤੁਸੀਂ ਅਟਲ ਮਿਸ਼ਨ ਰੈਜੂਨੇਸ਼ਨ ਅਰਬਨ ਟਰਾਂਸਫਰਮੇਸ਼ਨ, ਇਹ ਅਲੱਗ-ਅਲੱਗ ਸਕੀਮਾਂ ਤੁਹਾਨੂੰ ਨਜ਼ਰ ਆਉਣਗੀਆਂ। ਤੁਸੀਂ ਆਪਣੀ ਸਟੇਟ ਦੇ ਮੁਤਾਬਕ ਇੱਥੇ ਜਿਹੜੀ ਆਪਣੀ ਸਕੀਮ ਜਿਹੜੀ ਹੈ ਉਹ ਚੁਣ ਸਕੋਗੇ, ਸਕੀਮ ਜਿਹੜੀ ਹੈ ਦੇਖ ਸਕੋਗੇ, ਕਿਉਂਕਿ ਬਹੁਤ ਸਾਰੀਆਂ ਵੈਬਸਾਈਟਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਸਿਰਫ ਟ੍ਰੈਫਿਕ ਲੈਣ ਵਾਸਤੇ ਬਣੀਆਂ ਹੋਈਆਂ ਨੇ ਤੇ ਗਲਤ ਸਕੀਮ ਦੀ ਜਾਣਕਾਰੀ ਦਿੰਦੀਆਂ ਨੇ। ਤੁਹਾਨੂੰ ਇਹ ਸਾਡੀ ਵੀਡੀਓ, ਸਾਡਾ ਇਹ ਉਪਰਾਲਾ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਆਪਣਾ ਜਵਾਬ ਜ਼ਰੂਰ ਦਿਓ ਤੇ ਨਾਲ ਹੀ ਇਸੇ ਤਰ੍ਹਾਂ ਦੀ ਕੋਈ ਹੋਰ ਵੀ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਉਸ ਟੌਪਿਕ ਤੇ ਵੀਡੀਓ ਬਣਾਉਣ ਦੀ। ਸੋ ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਦੇ ਉੱਤੇ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਘਰ ਤੱਕ ਇਹ ਪਹੁੰਚ ਸਕੇ, ਹਰ ਇੱਕ ਇਸ ਦਾ ਲਾਭ ਜਿਹੜਾ ਉਹ ਲੈ ਸਕੇ। ਸੋ ਦਿਓ ਇਜਾਜ਼ਤ, ਧੰਨਵਾਦ।